ਨੀ ਸੰਦੀਪ।
ਕੀ ਹੋ ਗਿਆ?
ਨਹੀਂ ਆ ਮੈਂ ਪਤਾ ਕੱਪੜੇ ਜਾਂ ਬਿਸਤਰੇ ਝਾੜੀ ਜਾਂਦੀ ਸੀ ਜੇਠ ਦੇ। ਆਹ ਕਰਤੂਤ ਦੇਖ ਲੈ, ਜਨਾਨੀ ਦਾ ਸੂਟ ਚ ਬੰਨ ਕੇ ਰੱਖ ਰੱਖਿਆ ਵਾ, ਪਤਾ ਨੀ ਕਿਹੜੀ ਦਾ। ਨਾ ਤਾਂ ਇਹ ਤੇਰਾ ਨਾ ਹੀ ਮੇਰਾ ਗਾ। ਮੈਨੂੰ ਤਾਂ ਐਂ ਲੱਗਦਾ ਜਦੋਂ ਆਪਾਂ ਪੇਕੀ ਗਈਆਂ ਹੋਈਆਂ ਸੀਗੀਆਂ, ਇਹਨੇ ਮਰਨੇ ਨੇ ਇੱਕ ਤੀਵੀਂ ਲਿਆਂਦੀ ਹੋਊ ਦੋ ਦਿਨਾਂ ਵਾਸਤੇ।
ਬੂ ਮੈਂ ਮਰ ਜਾ, ਬੂ ਇਹੋ ਜਿਹੇ ਕੰਮ ਕਰਦਾ ਨੀ, ਕਿੱਡੀ ਸ਼ਰਮ ਲੈ ਗਈ ਇਹਦੀ ਢਹਿ ਜਾਂਦੇ ਦੀ।
ਤੇ ਮੈਂ ਤਾਂ ਹੁਣ ਜਦ ਦੇਖਿਆ, ਮੈਂ ਖੋਲ ਕੇ ਦੇਖਿਆ ਸੂਟ ਤੇ ਆਹ ਪਿਆ ਗਾ ਬਾਹਰ। ਮੈਂ ਤਾਂ ਐਂ ਕਹਿੰਦੀ ਹਾਂ ਵੀ ਪੁੱਛੀ ਨਾ ਮਾਰ ਕੇ।
ਤੇ ਪੁੱਛੇ ਤੋਂ ਉਹਨੇ ਕੰਜਰ ਦੇ ਮੱਥੇ 'ਚ ਨਹੀਂ ਮਾਰਿਆ ਗਿਆ ਤੇਰੇ ਤੋਂ? ਚੱਲ ਆ।
ਨਹੀਂ, ਮੈਨੂੰ ਐਂ ਸੀਗਾ, ਮੈਂ ਕਿਹਾ ਗਲ ਨਾ ਪੈ ਜੇ ਕਿਤੇ।
ਨਾ ਇਹ ਕਿਵੇਂ ਗੱਲ ਪੈ ਜੂ, ਤੂੰ ਹੀ ਐ ਤੋਂ ਡਰਦੀ, ਮੈਂ ਨਹੀਂ ਡਰਦੀ। ਆ ਜਾਣ ਤਾਂ ਮੈਂ ਸਿੱਧਾ ਤੱਕਲੇ ਵਾਂਗ ਕਰਦੀ ਐ। ਗੱਲ ਸੁਣ ਵੇ ਚੋਰਿਆ।
ਕੀ ਹੋ ਗਿਆ?
ਆਏ ਪਿਆ ਲੰਮੀਆਂ ਤਾਂ ਨਹੀਂ, ਸ਼ਰਮ ਹੈਗੀ ਐ ਕਿ ਨਹੀਂ ਮਾੜੀ ਮੋਟੀ?
ਕਿਉਂ ਮੈਂ
ਕਿਹੜੀ ਕੰਜਰੀ ਨੂੰ ਬੁਲਾਇਆ ਸੀਗਾ?
ਪੈਣ ਤੇ ਵੀ ਟੈਕਸ ਲਾਉਣਾ ਮੇਰੇ?
ਟੈਕਸ ਨਹੀਂ।
ਖੜਾ ਹੋ ਜਾ ਮਿੰਟੋ ਮਿੰਟੀ।
ਜੇਠ ਜੀ, ਪਹਿਲਾਂ ਮੈਨੂੰ ਐਂ ਦੱਸ ਵੀ ਆਹ ਕਿਹਦਾ ਸੂਟ ਹੈਗਾ, ਜਿਹੜੀ ਜਨਾਨੀ ਲੈ ਕੇ ਆਇਆ ਸੀ ਘਰੇ?
ਭਾਈ ਕਿਸੇ ਦੀ ਹੋਵੇ, ਸੋਨੂੰ ਕੀ ਤਅੱਲਕ ਇਸ ਗੱਲ ਦਾ?
ਅੱਛਾ, ਸਾਡੇ ਮਗਰੋਂ ਅਸੀਂ ਜੇ ਆਪਦੇ ਪੇਕੇ ਚੱਲੀਏ ਤਾਂ ਤੂੰ ਇੱਥੇ ਤੀਵੇਂ ਲੈ ਲਿਆ ਗੰਦ ਪਾਏਗਾ ਹੈ?
ਤੇਰੇ ਕਮਰੇ 'ਚ ਪਿਆ ਸੀ।
ਉਹ ਮੇਰੀ ਗੱਲ ਸੁਣ ਲੈ ਭਾਈ, ਮੂੰਹ ਸੰਭਾਲ ਕੇ ਬੋਲ ਗੱਲ।
ਮੂੰਹ ਸੰਭਾਲ ਕੇ? ਤੂੰ ਵੀ ਮੇਰੇ ਨਾਲ ਮੂੰਹ ਸੰਭਾਲ ਕੇ ਗੱਲ ਕਰ, ਸ਼ਰਮ ਆਉਣੀ ਚਾਹੀਦੀ ਆ।
ਹਾਂ,
ਸੂਟ ਤੇਰੇ ਕਮਰੇ ਚੋਂ ਨਿਕਲਿਆ, ਉਹ ਵੀ ਕੰਜਰਾ ਤੇਰੇ ਬਿਸਤਰੇ ਚੋਂ।
ਕੀ ਪਤਾ ਕਿਹਦਾ, ਮੈਨੂੰ ਕੀ ਪਤਾ ਗਾ ਇਹ।
ਮਾੜੀ ਮੋਟੀ ਗੱਲ ਨਹੀਂ ਹੈਗੀ। ਅੱਛਾ, ਤੇਰਾ ਬਿਸਤਰਾ ਤੇ ਤੈਨੂੰ ਆਈ ਨਹੀਂ ਪਤਾ ਸੂਟ ਕਿਹਦਾ ਹੈਗਾ।
ਹਾਂ, ਦੇਖ ਲੈ।
ਨਹੀਂ ਸਭ ਆਪਣੇ ਸਾਹਮਣੇ ਮਿੱਠੀਆਂ ਮਾਰਦਾ, ਇਹਨੂੰ ਸਭ ਪਤਾਗਾ।
ਉਹ ਮੇਰੀ ਗੱਲ ਸੁਣ ਲੈ, ਕੋਈ ਤੁਹਾਡੇ ਕੋਲੇ ਹੋਊਗਾ ਭਾਈ, ਮੈਨੂੰ ਨਹੀਂ ਪਤਾ ਗੱਲ ਦਾ ਇਹ।
ਸਾਡਾ ਨਹੀਂ ਹੈਗਾ ਜੇਠ ਜੀ, ਨਾ ਤਾਂ ਇਹਦਾ ਹੈਗਾ ਨਾ ਹੀ ਇਹ ਮੇਰਾ ਗਾ। ਇਹ ਤਾਂ ਓਪਰਾ ਸੂਟ ਆ, ਇਹ ਤਾਂ ਨਾਲੇ ਜਮਾਂ ਹੀ ਐਂ ਲੱਗਦਾ ਕੁੜੀ ਕਤਰੀ ਦਾ ਪਤਲਾ ਜਿਹਾ ਸੂਟ ਹੈਗਾ ਤਾਂ।
ਕੀ ਪਤਾ ਫਿਰ ਰੱਬ ਤੋਂ ਡਿੱਗ ਪਿਆ ਇਹ, ਤੁਹਾਨੂੰ ਨਹੀਂ ਪਤਾ।
ਰੱਬ ਤੋਂ।
ਨਹੀਂ ਇਹ ਤਾਂ ਮੈਨੂੰ, ਮੇਰੀ ਗੱਲ ਸੁਣ ਲਾ, ਤਾਈ ਪਾਲੀ ਦੱਸਦੀ ਸੀਗੀ, ਕਹਿੰਦੀ ਆ ਪਰਲੀ ਫਿਰਨੀ ਤੇ ਘਰ ਆ, ਕਹਿੰਦੀ ਉਹਨਾਂ ਦੀ ਨੂੰਹ ਨਾਲ ਬਣਦੀ ਸੀ ਇਹਦੀ। ਕੀ ਪਤਾ ਭੈਣੇ ਹੁਣ ਵੀ ਮਗਰੋਂ ਇਹਨੇ ਉਹੀ ਬੁਲਾਈ ਹੋਵੇ
ਬੇ
ਓਏ ਰਹਿਮ ਕਰੋ,
ਕੰਜਰ ਨੇ।
ਜੇਠਾ, ਬੇ ਜੇਠਾ, ਬੇ ਸ਼ਰਮ ਕਰ ਲਾ।
ਓਏ ਰਹਿਮ ਕਰੋ, ਓਏ ਰਹਿਮ ਕਰੋ,
ਰਹਿਮ ਦਾ ਕੰਜਰਾ ਤੂੰ ਸਾਡੇ ਤੇ ਕਰ ਲੈਂਦਾ, ਕਿਉਂ ਸਾਡਾ ਘਰ ਪੱਟਣ ਤੇ ਤੁਲਿਆ ਹੋਇਆ?
ਓਏ ਰਹਿਮ ਕਰੋ ਰੱਬਾ।
ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ? ਆਂਢਣਾ ਗੁਆਂਢਣਾ ਤਾਂ ਹੁਣ ਲੱਗ ਜਾਣੀ ਆ ਪੁੱਛਣ ਵੀ ਤੁਹਾਡੇ ਕੰਜਰ।
ਕੰਜਰ ਦੇ ਦੰਦ ਕੱਢੀ ਜਾਂਦੀ ਹੈਗੀ। ਇਹਨੂੰ ਰੋਹਬ ਨਾਲ ਪੁੱਛ ਵੀ ਕਿਹੜੀ ਜਨਾਨੀ ਲੈ ਕੇ ਆਇਆ ਸੀ, ਕਿਉਂ ਸਾਡੇ ਜੇ ਤੂੰ ਵਿਆਹ ਕਰਵਾਉਣਾ ਲਿਆ ਦੱਸ ਦੇ ਸਾਨੂੰ, ਵਿਚੋਲਣ ਬਣ ਜੂ ਮੈਂ।
ਓਏ ਮੇਰੀ ਗੱਲ ਸੁਣੋ ਭਾਈ, ਜੇ ਮੈਂ ਜਨਾਨੀਆਂ ਵਾਲਾ ਹੋ ਗਿਆ ਨਾ, ਥੋਥੋਂ ਝੱਲਿਆ ਨਹੀਂ ਹੈ ਨਾ।
ਬੇ ਜੇਠਾ ਕਿਉਂ?
ਨਹੀਂ ਮੇਰੀ ਗੱਲ ਸੁਣ ਲੈ, ਇਹਨੂੰ ਕਿਹਨੇ ਕੁੜੀ ਦੇਣੀ ਹੈਗੀ? 20 ਤੀਵੇਂ ਨੇ ਤੇਰੇ ਖੇ ਖਾਧੀ ਆ, ਅੱਧਾ ਦਾੜੀ ਚਿੱਟੀ ਕਰ ਲਈ ਆ ਤੀਵਿਆਂ ਮਗਰ ਪਿੱਛੇ ਤੁਰ ਤੁਰ।
ਤੂੰ ਮੈਨੂੰ ਦੇਖ ਕੇ ਆਈ ਆਂ? ਤੂੰ ਦੇਖ ਕੇ ਆਈ ਆਂ?
ਆ ਦੇਖਣ ਨਾਲੋਂ ਘੱਟ ਆ, ਦੇਖਣ ਨਾਲੋਂ ਘੱਟ ਆ।
ਬੇ ਜੇਠਾ ਆ ਕੀ ਆ? ਸਬੂਤ ਆ। ਹੈਂ, ਸਬੂਤ ਆ।
ਉਹ ਮੇਰੀ ਗੱਲ ਸੁਣ ਲੈ, ਇਹਨੂੰ ਇੱਥੇ ਰੱਖ, ਮੈਨੂੰ ਕੀ ਪਤਾ ਹੈ।
ਮੇਰੀ ਗੱਲ ਸੁਣ ਲੈ ਬੰਦਿਆਂ ਵਾਂਗ ਅੱਜ।
ਇਹ ਤਾਂ ਦੰਦ ਕੱਢੀ ਜਾਂਦਾਗਾ, ਇਹ ਤਾਂ ਹੈਗੀ ਆ ਕਾਣ ਮੀਣ ਕੋਈ, ਮੈਨੂੰ ਤਾਂ ਲੱਗਦਾ ਦਾਲ ਚ ਕਾਲਾ ਜ਼ਰੂਰ ਆ।
ਨਹੀਂ ਤਾਂ ਹੀ ਤਾਂ ਨਹੀਂ ਬੋਲਦਾ, ਨਹੀਂ ਤੇ ਤੈਨੂੰ ਪਤਾ ਕਿ ਮੈਂ ਉੱਡ ਕੇ ਚਾਰੇ ਪੈਰ ਚੱਕ ਕੇ ਪੈਂਦਾ ਆਪਾਂ ਨੂੰ।
ਉਹ ਮੇਰੀ ਗੱਲ ਸੁਣ ਲੈ, ਜੇ ਮੈਂ ਤੀਵੀਂ ਲਿਆਉਣ ਵਾਲਾ ਹੋ ਗਿਆ ਨਾ, ਫਿਰ ਤੁਹਾਡੇ ਆਹ ਮੂੰਹ ਨਹੀਂ ਰਹਿਣੇ ਹੁਣ।
ਬੇ ਲੈ ਆ
ਸਾਡੇ ਤਾਂ ਪਹਿਲਾਂ ਵੀ ਨਹੀਂ ਆ ਮੂੰਹ ਸੀਗੇ।
ਹੈਂ,
ਜੇਠਾ, ਲੈ ਆ, ਲੈ ਆ, ਸਾਡਾ ਖਹਿੜਾ ਛੁੱਟ ਜੂਗਾ, ਸਾਡਾ ਰੋਟੀਆਂ ਤੋਂ ਖਹਿੜਾ ਛੁੱਟ ਜੂ, ਜਾ
ਪੱਕੀ ਗੱਲ ਹੈ?
ਨੀ
ਸੋਚ ਲਓ,
ਲੈ ਆ।
ਲਿਆ ਲਿਆ ਕਹੀ ਨੀ, ਸਾਰਾ ਘਰ ਤਾਂ ਇਹਨੇ ਪਹਿਲਾਂ ਉਹਨੂੰ ਖਵਾ ਜਾਂਦਾਗਾ ਹੈ।
ਸੋਚ ਲਓ ਹੁਣ।
ਜਿਹੜੀ ਜ਼ਮੀਨ ਹੈਗੀ ਆ, ਜਾਇਦਾਦ ਵੇਚ।
ਨਹੀਂ ਪਰੇ ਅੱਡ ਕਰ ਦਾਂਗੇ ਆਪਾਂ, ਕਿਹੜਾ ਇਹਦੇ ਸਿਰ ਤੇ ਖਾਣਾਗਾ।
ਚੰਗਾ, ਪੱਕੀ ਗੱਲ ਹੈ?
ਨੀ ਮੈਂ ਕਹਿੰਦੀ ਆ ਜਿਹੜੇ ਚਾਰ ਛਿੱਲੜ ਆਉਂਦੇ ਆ ਵੇਚ ਵੱਟ ਕੇ ਨਾ ਆਪਦਾ ਘਰ ਲੈ ਕੇ ਅੱਡ ਹੋ ਕੇ ਬਹਿ ਜਾਊਗਾ। ਇਹਨੇ ਕਿਹੜਾ ਕੋਈ ਕੰਮ ਦਾ ਡੱਕਾ ਤੋੜਨਾ, ਭੋਰ ਭੋਰ ਕੇ ਖਾਈ ਜਾਊ।
ਨਹੀਂ ਫੇਰ ਮੇਰੀ ਗੱਲ ਸੁਣ ਲਾ, ਊਂ ਆਪਾਂ ਨੂੰ ਬਦਨਾਮ ਕਰੀ ਜਾਂਦਾਗਾ। ਲਿਆ ਲੈ ਇੱਥੇ ਤੀਵੀਆਂ, ਦੇਖ ਲੈ ਜਿਹੜੇ ਅੱਜ ਸੂਟ ਆਉਂਦੇ ਨੇ, ਕੱਲ ਨੂੰ ਅਗਲੀ ਦਾ ਸਮਾਨ ਆਜੂ।
ਕੋਈ ਨਹੀਂ ਭਾਈ, ਕੋਈ ਨਹੀਂ, ਤੁਹਾਡਾ ਸੁਪਨਾ ਮੈਂ ਸੱਚ ਕਰ ਦਿੰਦਾ।
ਕੋਈ ਗੱਲ ਨੀ, ਆ ਜਾਂਦੇ ਤੇਰੇ ਭਾਈ ਨੂੰ, ਦੇਖੀ ਆ ਕੇ ਤੇਰੀ ਜਲੂਸ ਕਢਾਉਂਦੀ ਮੈਂ, ਜੇ ਨਾ ਤੇਰੇ ਛਿੱਤਰ
ਕੋਈ ਨਹੀਂ, ਜਦੋਂ
ਆ ਫੜਾ ਚੱਕ ਲੈ ਕੱਪੜੇ ਜਾਂ ਫੜਾਇਆ ਜਿਹਦੇ ਹੈਗੇ ਆ।
ਪਵਾਏ ਨਾ ਚੌਰਿਆ ਤਾਂ ਤੂੰ ਵੀ ਯਾਦ
ਮੇਰੀ ਗੱਲ ਸੁਣ ਲੈ, ਆਹ ਕੱਪੜੇ ਪਰਖ ਦਿਓ ਨਾ, ਹੁਣ ਮੈਂ ਬੰਝ ਬਰਾਬਰ ਗੱਡੂੰਗਾ ਇੱਥੇ
ਨਾ ਫੜਾ ਇੱਧਰ ਆਵੇ, ਇਹ
ਲੈ ਜਾ,
ਹੈਂ।
ਦਿਖਾਵਾਂਗੇ ਆ ਕੇ ਇਹਨਾਂ ਦੇ ਲੱਗਦਿਆਂ ਨੂੰ ਕੁਛ। ਉਹ ਵੀ ਬੜਾ ਕਹਿੰਦੇ ਹੁੰਦੇ ਆ ਸਾਡਾ ਭਾਈ ਤਾਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਦਾ, ਆਏ ਨਹੀਂ ਪਤਾ ਹੈਗਾ ਗਾ ਵੀ ਇਹ ਤਾਂ ਮਗਰੋਂ ਤੀਵੇਂ ਲੈ ਲੈ ਇੱਥੇ ਢੇਰ ਲਾਤੇ
ਮੇਰੀ ਗੱਲ ਸੁਣ ਲੈ,
ਲਿਆ ਨੂੰ ਮੇਰੇ ਕਮਰੇ 'ਚ ਰੱਖ ਕੇ ਆਉਣੀ ਹੈਗੀ।
ਹੈਗੇ। ਹਾਂ
ਗਿੱਲੇ ਗੋਹੇ ਦਾ
ਕੋਈ ਨਹੀਂ, ਦੱਸੂਗੀ ਭਰਾ ਨੂੰ।
ਸਬੂਤ ਆ ਇਹ, ਆਪਣੇ ਕੋਲੇ।
ਗਿੱਲੇ ਗੋਹੇ ਦਾ ਤਾਂ ਪਤਾ ਨਹੀਂਗਾ, ਹੁਣ ਤੇਰਾ ਮੂੰਹ ਮੈਂ ਬੰਦ ਕਰੂੰਗਾ।
ਤੂੰ ਮੂੰਹ ਹੀ ਬੰਦ ਕਰ ਦੇ।
ਹੈਂ।
ਮੈਂ ਵੀ ਜੇ ਨਾ ਤੈਨੂੰ ਘਰੋਂ ਕਢਾਇਆ ਨਾ, ਤਾਂ ਤੂੰ ਵੀ ਕੀ ਯਾਦ ਰੱਖੇਂਗਾ। ਪਹਿਲਾਂ ਮੈਂ ਤੇਰੀ ਇੱਜ਼ਤ ਕਰਦੀ ਸੀ ਵੀ ਚੱਲ ਕੋਈ ਨਾ ਵੱਡਾ ਬਾਈ ਆ, ਪਰ ਤੂੰ ਤਾਂ ਆਹ ਕਰਤੂਤ ਖੰਡਾਤੀ ਆ, ਤੂੰ ਤਾਂ ਇੱਜ਼ਤ ਦੇ ਲਾਇਕ ਨਹੀਂ ਹੈਗਾਗਾ। ਸਹੀ ਗੱਲ ਕਹਿੰਦੇ ਹੁੰਦੇ ਹੈਗੇ ਵੀ ਛੜਾ ਜਿਹੜਾ ਹੁੰਦਾ ਨਾ ਕਿਸੇ ਕੰਮ ਦਾ ਨਹੀਂ ਹੁੰਦਾ ਹੈਗਾ।
ਕੋਈ ਨਹੀਂ, ਮੇਰੀ ਗੱਲ ਸੁਣ ਲੈ,
ਤੂੰ ਵੀ ਕੰਜਰਾ ਉਹੀ ਕਰਤੂਤ ਕਰਤੀ ਹੈਗੀ।
ਤੂੰ ਕੀ ਜਾਣੇਗੀ, ਇੱਥੇ ਬੰਜ ਬਰਾਬਰ ਕੱਢੂੰਗਾ ਹੁਣ ਮੈਂ।
ਤੂੰ ਬੰਚ ਹੀ ਕੱਢ ਦੇ।
ਕੰਧਾਂ ਨਿਕਲਣਗੀਆਂ ਕੰਧਾਂ, ਕੈਲੇ ਨੂੰ ਐਵੇਂ ਨਾ ਜਾਣੀ ਹੁਣ ਤੂੰ।
ਕੋਈ ਨਾ, ਜਦੋਂ ਨੂੰ ਕੰਧਾਂ।
ਜਿਹੜਾ।